ਸਤਿ ਸ਼੍ਰੀ ਅਕਾਲ ਦੋਸਤੋ। ਨਿੰਦਾ ਇੱਕ ਅਜਿਹਾ ਸ਼ਬਦ ਹੈ ਜਿਸ ਵਿੱਚ ਇਨਸਾਨ ਦੀਆਂ ਖੁਦ ਦੀਆਂ ਕਮੀਆਂ ਲੁਕੀਆਂ ਹੁੰਦੀਆਂ ਹਨ। ਉਹ ਦੂਸਰੇ ਦੀ ਨਿੰਦਾ ਕਰਦਾ ਹੈ, ਨਿੰਦਾ ਰਸ ਦਾ ਆਨੰਦ ਲੈਂਦਾ ਹੈ, ਪਰ ਉਹ ਖੁਦ ਬਾਰੇ ਨਹੀਂ ਸੋਚਦਾ। ਕਈ ਵਾਰ ਅਸੀਂ ਆਪਣੀ ਗਲਤ ਸੋਚ ਜਾਂ ਨਾ ਸਮਝੀ ਕਾਰਨ ਵੀ ਅਜਿਹਾ ਕਰਦੇ ਹਾਂ। ਜੇਕਰ ਤੁਸੀਂ ਵੀ ਦੂਸਰਿਆਂ ਦੀਆਂ ਨਿੰਦਾ ਕਰਦੇ ਹੋ ਤਾਂ ਜਾਗਰਣ ਅਧਿਆਤਮ 'ਚ ਅਸੀਂ ਅੱਜ ਤੁਹਾਨੂੰ ਇੱਕ ਪ੍ਰੇਰਕ ਕਥਾ ਬਾਰੇ ਦੱਸ ਰਹੇ ਹਾਂ, ਜਿਸ ਨੂੰ ਪੜ੍ਹ ਕੇ ਤੁਸੀਂ ਇੱਕ ਵਾਰ ਸੋਚਣ ਲਈ ਮਜਬੂਰ ਹੋ ਜਾਵੋਗੇ। ਇੱਕ ਨਗਰ ਵਿੱਚ ਇੱਕ ਵਿਅਕਤੀ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਉਹ ਪੁਰਾਣਾ ਕਮਰਾ ਬਦਲ ਕੇ ਨਵੇਂ ਘਰ ਵਿੱਚ ਰਹਿਣ ਲਈ ਪਹੁੰਚਿਆ। ਉਸ ਦਾ ਸਾਰਾ ਸਾਮਾਨ ਵਿਵਸਥਿਤ ਕਰ ਦਿੱਤਾ ਗਿਆ ਸੀ। ਉਸ ਦੇ ਮਕਾਨ ਦੇ ਸਾਹਮਣੇ ਹੀ ਇੱਕ ਹੋਰ ਮਕਾਨ ਸੀ। ਉਸ ਦੇ ਘਰ ਦੀ ਮੇਨ ਖਿੜਕੀ ਤੋਂ ਦੂਸਰੇ ਘਰ ਦੀ ਛੱਤ ਦਿਖਾਈ ਦਿੰਦੀ ਸੀ। ਅਗਲੀ ਸਵੇਰ ਉਸ ਵਿਅਕਤੀ ਦੀ ਪਤਨੀ ਨੇ ਉਸ ਨੂੰ ਕਿਹਾ, ਦੇਖੋ, ਸਾਹਮਣੇ ਵਾਲੀ ਛੱਤ ਤੇ ਕਿੰਨੇ ਮੈਲੇ ਕੱਪੜੇ ਫੈਲਾਏ ਗਏ ਹਨ। ਲੱਗਦਾ ਹੈ ਉਹਨਾਂ ਲੋਕਾਂ ਨੂੰ ਸਹੀ ਤਰੀਕੇ ਨਾਲ ਆਪਣੇ ਕੱਪੜੇ ਸਾਫ਼ ਕਰਨਾ ਵੀ ਨਹੀਂ ਆਉਂਦਾ। ਪਤੀ ਨੇ ਪਤਨੀ ਦੀ ਗੱਲ ਅਣਸੁਣੀ ਕਰ ਦਿੱਤੀ। ਕੁਝ ਦਿਨ ਬੀਤ ਗਏ। ਫਿਰ ਇੱਕ ਦਿਨ ਪਤਨੀ ਨੇ ਪਤੀ ਨਾਲ ਇਹੀ ਗੱਲ ਦੁਬਾਰਾ ਕੀਤੀ। ਪਤੀ ਨੇ ਇਸ ਵਾਰ ਪਤਨੀ ਦੀ ਗੱਲ ਸੁਣੀ, ਪਰ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਪਤਨੀ ਸੋਚਣ ਲੱਗੀ ਕਿ ਇਹ ਕੁਝ ਬੋਲਦੇ ਕਿਉਂ ਨਹੀਂ ਹਨ। ਕੁਝ ਦਿਨਾਂ ਬਾਅਦ ਉਹ ਦੋਵੇਂ ਉਸੇ ਖਿੜਕੀ ਦੇ ਕੋਲ ਬੈਠ ਕੇ ਨਾਸ਼ਤਾ ਕਰ ਰਹੇ ਸੀ। ਪਤਨੀ ਦੀ ਨਜ਼ਰ ਹਮੇਸ਼ਾ ਵਾਂਗ ਸਾਹਮਣੇ ਵਾਲੀ ਛੱਤ ਤੇ ਗਈ ਅਤੇ ਉਹ ਚਹਿਕ ਉੱਠੀ। ਉਸਨੇ ਬੋਲਿਆ, ਅਰੇ, ਕੀ ਅੱਜ ਸੂਰਜ ਪੱਛਮ ਵੱਲੋਂ ਚੜ੍ਹਿਆ ਹੈ? ਲੱਗਦਾ ਹੈ ਕਿ ਅੱਜ ਕਿਸੇ ਹੋਰ ਨੇ ਕੱਪੜੇ ਧੋਤੇ ਹਨ। ਕਿੰਨੇ ਸਾਫ਼ ਕੱਪੜੇ ਧੋਤੇ ਹਨ। ਪਤਨੀ ਦੀ ਗੱਲ ਸੁਣ ਕੇ ਪਤੀ ਮੁਸਕਰਾਉਣ ਲੱਗਾ। ਉਸਨੇ ਪਤਨੀ ਨੂੰ ਕਿਹਾ, ਉਹਨਾਂ ਦੇ ਕੱਪੜੇ ਜਿਵੇਂ ਪਹਿਲਾਂ ਧੋਤੇ ਸੀ, ਉਵੇਂ ਹੀ ਹੁਣ ਵੀ ਧੋਤੇ ਹਨ। ਦਰਅਸਲ ਸਾਡੀ ਖਿੜਕੀ ਦਾ ਸ਼ੀਸ਼ਾ ਹੀ ਗੰਦਾ ਸੀ, ਜਿਸ ਨੂੰ ਅੱਜ ਸਵੇਰੇ ਉੱਠ ਕੇ ਮੈਂ ਸਾਫ਼ ਕਰ ਦਿੱਤਾ। ਪਤੀ ਦੀ ਇਹ ਗੱਲ ਸੁਣ ਕੇ ਪਤਨੀ ਸ਼ਰਮਿੰਦਾ ਹੋ ਗਈ। ਉਹ ਸੋਚਣ ਲੱਗੀ ਕਿ ਉਹ ਤਾਂ ਬੇਕਾਰ ਵਿੱਚ ਹੀ ਸਾਹਮਣੇ ਵਾਲੇ ਦੀ ਨਿੰਦਾ ਕਰਦੀ ਰਹੀ, ਕਮੀ ਤਾਂ ਉਸ ਵਿੱਚ ਹੀ ਸੀ, ਕਮਰੇ ਦੀ ਖਿੜਕੀ ਤਾਂ ਉਸ ਦੀ ਹੀ ਗੰਦੀ ਸੀ। ਕਥਾ ਦਾ ਸਾਰ: ਕਿਸੇ ਦੂਸਰੇ ਦੀ ਨਿੰਦਾ ਜਾਂ ਆਲੋਚਨਾ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਕ ਕੇ ਦੇਖ ਲੈਣਾ ਚਾਹੀਦਾ ਹੈ, ਤਾਂ ਕਿ ਬਾਅਦ ਵਿੱਚ ਖੁਦ ਨੂੰ ਸ਼ਰਮਿੰਦਾ ਨਾ ਹੋਣਾ ਪਵੇ। ਸੋ ਦੋਸਤੋ, ਕਿੱਦਾਂ ਦੀ ਲੱਗੀ ਇਹ ਕਹਾਣੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ ਜੀ।